ਹਾਂਜੀ। ਸਾਡੇ ਸਤਿਕਾਰਯੋਗ ਬਾਬਾ ਰਾਮ ਮੁਨੀ ਜੀ, ਬਾਬਾ ਰਾਮ ਮੁਨੀ ਜੀ ਝਾੜੋਂ ਵਾਲੇ, ਬਾਬਾ ਜੀ ਅਰਜਨ ਸਿੰਘ ਝਾੜੋਂ ਬਹੁਤ ਵੱਡਾ ਪਹਿਲਵਾਨ ਹੋਏ। ਬਾਬਾ ਰਾਮ ਮੁਨੀ ਜੀ ਝਾੜੋਂ ਵਾਲੇ, ਉਹਨਾਂ ਵੱਲੋਂ ਵੀ ਕੁਸ਼ਤੀ ਸਟਾਰਟ ਕਰਨ ਲਈ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਰਹੇ ਨੇ ਬਾਬਾ ਰਾਮ ਮੁਨੀ ਜੀ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਨੇ। ਇੰਸਪੈਕਟਰ ਗੁਰਭਜਨ ਸਿੰਘ ਜੀ, ਜੋ ਕਿ ਲਵੀ ਪਹਿਲਵਾਨ ਜੀ ਯੂਕੇ ਦੇ ਪਿਤਾ ਜੀ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਈ ਬੇਨਤੀ ਆ, ਜਿਹੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋ ਗਈਆਂ, ਮੇਰੇ ਤੋਂ ਪਰਚੀ।
ਹਾਂਜੀ। ਸਾਡੇ ਸਤਿਕਾਰਯੋਗ ਬਾਬਾ ਰਾਮ ਮੁਨੀ ਜੀ, ਬਾਬਾ ਰਾਮ ਮੁਨੀ ਜੀ ਝਾੜੋਂ ਵਾਲੇ, ਬਾਬਾ ਜੀ ਅਰਜਨ ਸਿੰਘ ਝਾੜੋਂ ਬਹੁਤ ਵੱਡਾ ਪਹਿਲਵਾਨ ਹੋਏ। ਬਾਬਾ ਰਾਮ ਮੁਨੀ ਜੀ ਝਾੜੋਂ ਵਾਲੇ, ਉਹਨਾਂ ਵੱਲੋਂ ਵੀ ਕੁਸ਼ਤੀ ਸਟਾਰਟ ਕਰਨ ਲਈ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਰਹੇ ਨੇ ਬਾਬਾ ਰਾਮ ਮੁਨੀ ਜੀ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਨੇ। ਇੰਸਪੈਕਟਰ ਗੁਰਭਜਨ ਸਿੰਘ ਜੀ, ਜੋ ਕਿ ਲਵੀ ਪਹਿਲਵਾਨ ਜੀ ਯੂਕੇ ਦੇ ਪਿਤਾ ਜੀ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਈ ਬੇਨਤੀ ਆ, ਜਿਹੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋ ਗਈਆਂ, ਮੇਰੇ ਤੋਂ ਪਰਚੀ।